ਸਭ ਬਲਬ ਬੁਝਾ ਦੋ ਜੀ, ਸਾਡਾ ਕੁੜਮ ਬੈਟਰੀ ਵਰਗਾ। ਸਭ ਬਲਬ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਕੋਈ ਮਿਰਚਾਂ ਰਗੜਾ ਲੋ ਜੀ, ਸਾਡਾ ਕੁੜਮ ਕੋਟਣੇ ਵਰਗਾ। ਕੋਈ ਮਿਰਚਾਂ ਰਗੜਾ ਲੋ ਜੀ, ਸਾਡਾ ਕੁੜਮ ਕੋਟਣੇ ਵਰਗਾ। ਕੋਈ ਮੱਕੀ ਗੁਡਾ ਲੋ ਜੀ, ਸਾਡਾ ਕੁੜਮ ਦੈਂਗੜੇ ਵਰਗਾ। ਕੋਈ ਮੱਕੀ ਗੁਡਾ ਲੋ ਜੀ, ਸਾਡਾ ਕੁੜਮ ਦੈਂਗੜੇ ਵਰਗਾ। ਕੋਈ ਹਲਟ ਜੜਾ ਲੋ ਜੀ, ਸਾਡਾ ਕੁੜਮ ਬੈੜਕੇ ਵਰਗਾ। ਕੋਈ ਹਲਟ ਜੜਾ ਲੋ ਜੀ, ਸਾਡਾ ਕੁੜਮ ਬੈੜਕੇ ਵਰਗਾ। ਕੋਈ ਨਾਚ ਨਚਾ ਲੋ ਜੀ, ਸਾਡਾ ਕੁੜਮ ਪਟੋਲੇ ਵਰਗਾ। ਕੋਈ ਨਾਚ ਨਚਾ ਲੋ ਜੀ, ਸਾਡਾ ਕੁੜਮ ਪਟੋਲੇ ਵਰਗਾ। ਕੋਈ ਖੇਡਾਂ ਪਵਾ ਲੋ ਜੀ, ਸਾਡਾ ਕੁੜਮ ਬਾਂਦਰ ਵਰਗਾ। ਕੋਈ ਖੇਡਾਂ ਪਵਾ ਲੋ ਜੀ, ਸਾਡਾ ਕੁੜਮ ਬਾਂਦਰ ਵਰਗਾ। ਤੁਸੀਂ ਗੁੱਸਾ ਨਾ ਕਰਿਓ ਜੀ, ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ। ਤੁਸੀਂ ਗੁੱਸਾ ਨਾ ਕਰਿਓ ਜੀ, ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ। ਤੁਸੀਂ ਗੁੱਸਾ ਨਾ ਕਰਿਓ ਜੀ, ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ।